ਚਾਹ ਵਾਲੀ ਵੀਡੀਓ ਤੇ ਜਿਹੜੇ ਪੱਤਰਕਾਰ ਨੇ ਵੀਡੀਓ ਬਣਾ ਕੇ ਉਹ ਕੁੜੀ ਦੀ ਅਪਲੋਡ ਕੀਤੀ ਸੀਗੀ, ਅੱਜ ਉਹੀ ਕੁੜੀ ਉਸੇ ਪੱਤਰਕਾਰ ਨੂੰ ਕਿਸ ਤਰ੍ਹਾਂ ਸਵਾਲ ਕਰ ਰਹੀ ਹੈ, ਕਿਸ ਤਰ੍ਹਾਂ ਉਹ ਬੋਲ ਰਹੀ ਆ ਕਿ ਤੁਸੀਂ ਵਿਊ ਲੈਣ ਦੇ ਮਾਰੇ, ਪੈਸੇ ਕਮਾਉਣ ਦੇ ਮਾਰੇ ਤੁਸੀਂ ਸਾਡੇ ਕੋਲੇ ਤੁਰੇ ਫਿਰਦੇ ਹੋਗੇ। ਮੈਨੂੰ ਇੱਕ ਗੱਲ ਦੱਸੋ, ਉਸੇ ਪੱਤਰਕਾਰ ਨੇ ਵੀਡੀਓ ਪਾਈ, 25-30 ਲੱਖ ਬੰਦੇ ਨੇ ਵੀਡੀਓ ਦੇਖੀ। ਉਹ ਮੈਂ ਰਾਤ ਵੀਡੀਓ ਪੱਤਰਕਾਰ ਵੀਰ ਦੀ ਦੇਖ ਰਿਹਾ ਸੀ, ਮੈਨੂੰ ਸ਼ਾਇਦ ਨਾਂ ਨਹੀਂ ਯਾਦ ਰਿਹਾ ਚੈਨਲ ਦਾ, ਕਿਉਂਕਿ ਉਹ ਬੰਦਾ ਕਹਿੰਦਾ ਵੀ ਤੁਹਾਡਾ ਪੱਖ ਜਾਣਨ ਵਾਸਤੇ ਅਸੀਂ ਆਏ ਆਂਗੇ। ਉਹਨੂੰ ਕਹਿੰਦੀ ਤੁਸੀਂ ਵਿਊ ਲੈਣ ਦੇ ਮਾਰੇ, ਤੁਸੀਂ ਤਾਂ ਪੈਸੇ ਕਮਾਉਣ ਦੇ ਮਾਰੇ ਤੁਰੇ ਫਿਰਦੇ ਹੋ। ਉਹ ਪੱਤਰਕਾਰ ਨੇ ਸਵਾਲ ਕੀਤਾ ਕਿ ਅਸੀਂ ਉਹਦੇ ਵੀ ਵਿਊ ਲਏ ਸੀਗੇ, ਸਾਡੀ ਵੀਡੀਓ ਦੇਖ ਕੇ ਤੁਹਾਨੂੰ ਲੋਕਾਂ ਨੇ ਜਿਹੜੇ ਤੁਹਾਡੀ ਜਿਹੜੀ ਮਦਦ ਕੀਤੀ ਆ। ਫਿਰ ਆਪਦੇ ਪਿਓ ਦੇ ਉੱਪਰ ਜਿਹੜਾ ਇਲਜ਼ਾਮ ਲਾ ਰਹੀ ਆ ਕਿ ਉਹ ਆਵਦੀ ਸਾਡੀ ਮਾਂ ਨੂੰ ਕੁੱਟਦਾ ਸੀ, ਨਸ਼ਾ ਕਰਦਾ ਸੀ। ਯਾਰ ਮੈਂ ਇਹ ਗੱਲ ਦੇ ਵਿੱਚੋਂ ਇੱਕ ਗੱਲ ਦੇਖੀ ਹੈਗੀ, ਤੁਸੀਂ ਵੀ ਦੇਖੀ ਹੋਣੀ ਹੈਗੀ, ਮੈਂ ਕਿਸੇ ਨੂੰ ਗਲਤ ਸਹੀ ਉਹ ਕਹਿ ਨਹੀਂ ਸਕਦਾ, ਉਹ ਤੁਸੀਂ ਇਹਦਾ ਜਿਹੜਾ ਰਿਜ਼ਲਟ ਉਹ ਤੁਸੀਂ ਦੇਣਾ ਗਾ। ਜਿਹੜਾ ਬੰਦਾ ਆਪਦੀ ਮਾਂ ਨੂੰ ਨਹੀਂ ਛੱਡ ਸਕਿਆ ਹੈਗਾ ਯਾਰ, ਉਹ ਆਪਦੇ ਬੱਚਿਆਂ ਨੂੰ ਮੈਨੂੰ ਐਂ ਦੱਸੋ ਵੀ ਉਹ ਕਿਸ ਤਰ੍ਹਾਂ ਜਿਹੜਾ ਛੱਡ ਸਕਦਾ? ਮੈਨੂੰ ਐਂ ਦੱਸੋ, ਉਹ ਬੰਦਾ ਖੁਦ ਮੀਡੀਆ ਦੇ ਵਿੱਚ ਆ ਕੇ, ਮੈਨੂੰ ਲੱਗਦਾ ਸ਼ਾਇਦ ਆਟੋ ਚਲਾਉਂਦਾ ਗਾ, ਉਹ ਬੰਦਾ ਖੁਦ ਇਹ ਗੱਲ ਕਹਿ ਰਿਹਾ ਗਾ, ਕਹਿੰਦਾ ਮੈਂ ਆਪਦੇ ਹੱਥ ਫੂਕਦਾ, ਆਪ ਰੋਟੀਆਂ ਲਾਉਣਾ। ਬਾਈ ਸਵਾਲ ਕਰ ਰਹੇ ਸੀ ਉਹਨੂੰ ਪੱਤਰਕਾਰ, ਕਹਿੰਦਾ ਤੁਹਾਡੇ ਕਰਕੇ ਮੈਂ ਰੁਕ ਗਿਆ ਵੀ ਮੈਂ ਆਟਾ ਗੁੰਨ ਕੇ ਹੁਣ ਰੋਟੀ ਲਾਉਣ ਲੱਗਣਾ ਸੀ। ਤੁਸੀਂ ਮੈਨੂੰ ਇੱਕ ਗੱਲ ਦਾ ਇਹ ਦੱਸੋ ਵੀ ਯਾਰ ਜਿਹੜੇ ਬੰਦੇ ਨੇ ਆਪਦੀ ਮਾਂ ਨਹੀਂ ਛੱਡੀ ਹੈਗੀ, ਉਹਦੀ ਮਾਂ ਦੇਖੋ ਬਿਰਧ ਆ ਨਾ, ਮੰਜੇ ਤੇ ਬੈਠੀ ਆ, ਉਹ ਵੀ ਕਹਿੰਦੀ ਹੈਗੀ ਵੀ ਇਹ ਕੋਈ ਉਹ ਨਹੀਂ ਸੀ ਕਰਦਾ ਯਾਰ, ਸਿਆਣਾ ਬਿਆਣਾ ਬਜ਼ੁਰਗ ਆ। ਚਲੋ ਕਈ ਵਾਰ ਬੰਦਾ ਸਦਾ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ ਹਨਾ। ਜੇ ਬੰਦਾ ਨਸ਼ੇ ਕਰਨ ਲੱਗ ਜਾਂਦਾ ਗਾ, ਉਹ ਸੁਧਰ ਵੀ ਜਾਂਦਾ ਹੁੰਦਾ। ਜੇ ਬੰਦਾ ਪਹਿਲਾਂ ਸੁਧਰਿਆ, ਉਹ ਬਾਅਦ ਚ ਵਿਗੜ ਵੀ ਜਾਂਦਾ। ਅੱਜ ਕੱਲ੍ਹ ਕਿਸੇ ਦਾ ਆਪਾਂ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਸਕਦੇ, ਕਿਸੇ ਦੀ ਕੋਈ ਗਾਰੰਟੀ ਨਹੀਂ ਲੈ ਸਕਦੇ। ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਕਹਿ ਦਿੰਦੇ ਨੇ ਨਾ ਵੀ ਸਾਡਾ ਨਾਂ ਗਾ ਯਾਰ, ਸਾਨੂੰ ਦੁਨੀਆ ਜਾਣਦੀ ਆ, ਸਾਨੂੰ ਲੋਕ ਜਾਣਦੇ ਆ। ਉਹ ਯਾਰ ਸੋਨੂੰ ਕੌਣ ਜਾਣਦਾ ਗਾ? ਮੈਂ ਕਹਿਣਾ ਵੀ ਜੇ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਮੀਡੀਆ, ਪ੍ਰੈਸ ਮੀਡੀਆ ਜਾਂ ਯੂਟਿਊਬਰ ਨੇ ਸਾਡੇ ਵਰਗੇ, ਮੈਂ ਕਹਿਣਾ ਤੁਹਾਡੀ ਵੀਡੀਓ ਅਪਲੋਡ ਨਾ ਕਰਨ, ਤੁਹਾਡੀ ਵੀਡੀਓ ਨਾ ਉਹ ਪਾਉਣ, ਉਹਨਾਂ ਨੇ ਤੁਹਾਨੂੰ ਪ੍ਰਮੋਟ ਕਰਨਾ ਹੁੰਦਾ ਮੀਡੀਆ ਨੇ। ਮੀਡੀਆ ਪ੍ਰਮੋਟ ਕਰਦਾ, ਲੋਕ ਦੇਖਦੇ ਆ, ਕਿਸੇ ਦੇ ਮਨ 'ਚ ਦਇਆ ਆ ਜਾਂਦੀ ਆ, ਕਿਸੇ ਦੇ ਮਨ 'ਚ ਬੈਰਾਗ ਜਾਂਦਾ ਗਾ ਹਨਾ, ਵੀ ਸਾਡਾ ਕੋਈ ਯਾਰ ਅੱਜ ਕੋਈ ਕਿਸੇ ਦੀ ਧੀ ਦੁਖੀ ਆ ਹਨਾ, ਕੱਲ੍ਹ ਨੂੰ ਸਾਡਾ ਜਵਾਕ ਵੀ ਜਿਹੜਾ ਦੁਖੀ ਹੋ ਸਕਦਾ ਗਾ। ਉਹ ਦੁਖੀ ਹੋਏ ਕੇ ਨੂੰ ਦੇਖ ਕੇ ਮਨ 'ਚ ਬੈਰਾਗ ਆ ਜਾਂਦਾ, ਪਿਆਰ ਆ ਜਾਂਦਾ ਵੀ ਚਲੋ ਇਹਦੀ ਮਦਦ ਕਰ ਦਈਏ। ਕਿਸੇ ਦੀ ਵੀਡੀਓ ਦੇਖ ਕੇ ਜੇ ਕਿਸੇ ਮੇਰੇ ਵੀਰ ਨੇ ਮਦਦ ਕਰਤੀ 10,000 ਜਾਂ 5000 ਜਾਂ ਲੱਖ ਜੋ ਵੀ। ਹੁਣ ਉੱਥੇ ਜਿਹੜਾ ਮੰਨਾ ਗਾ, ਮੰਨਾ ਬਹੁਤ ਮਤਲਬ ਕਿ ਘੈਂਟ ਬੰਦਾ ਗਾ, ਉਹ ਬੰਦੇ ਨੇ ਮਦਦ ਕੀਤੀ, ਸ਼ਾਇਦ ਲੱਖ ਰੁਪਏ ਦੀ ਕੀਤੀ, ਲੱਖ ਉਧਰ ਦਿੱਤਾ, ਲੱਖ ਉਹਦੀ ਮਾਂ ਨੂੰ ਵੀ ਦੇ ਕੇ ਆਇਆ।
ਜੇ ਉਹਨੇ ਵੀਡੀਓ ਦੇਖੀ ਹੈ ਨਾ, ਲੋਕਾਂ ਦੀ ਦੇਖੀ ਉਹਨੇ, ਬਰਾਗ ਦੇਖਿਆ ਉਹਨੇ, ਦੋਨੇ ਪੱਖ ਜਾਣੇ ਬੰਦੇ ਨੇ ਹਨਾ। ਉਹ ਕਹਿੰਦਾ ਵੀ ਮੈਂ ਉਹਦੇ ਮਾਂ ਪਿਓ ਨੂੰ ਵੀ ਮਿਲ ਕੇ ਆਇਆ ਹਨਾ, ਪਿਓ ਨੂੰ ਵੀ ਮਿਲ ਕੇ ਆਇਆ ਹੈਗਾ। ਪਰ ਅੱਜ ਉਹ ਕੁੜੀ ਗਲਤੀਆਂ ਮੰਨ ਰਹੀ ਹੈਗੀ, ਕਹਿੰਦੀ ਵੀ ਮੇਰਾ ਪਿਓ ਨਸ਼ੇ ਨਹੀਂ ਸੀ ਕਰਦਾ, ਮੈਂ ਗਲਤੀ ਮੰਨਦੀ ਹਾਂ, ਮੈਥੋਂ ਬੋਲਿਆ ਗਿਆ। ਪਰ ਜਿਹੜੇ ਬੰਦੇ ਨੇ ਯਾਰ ਤੁਹਾਨੂੰ ਪ੍ਰਮੋਟ ਕੀਤਾ, ਤੁਹਾਨੂੰ ਲੋਕਾਂ ਤੱਕ ਪਹੁੰਚਾਇਆ, ਲੋਕਾਂ ਤੱਕ ਤੁਹਾਡੀ ਜਿਹੜੀ ਆਵਾਜ਼ ਬੁਲੰਦ ਕੀਤੀ, ਤੁਸੀਂ ਅੱਜ ਯਾਰ ਉਹ ਬੰਦੇ ਦੀ ਕਦਰ ਨਹੀਂ ਕਰਦੇ ਹੈਗੇ, ਮੀਡੀਆ ਦੀ ਕਦਰ ਨਹੀਂ ਕਰਦੇ ਹੈਗੇ। ਕਿਉਂ ਮੀਡੀਆ ਨੇ ਤੁਹਾਨੂੰ ਪ੍ਰਮੋਟ ਕਰਕੇ ਜਿਹੜਾ ਅੱਗੇ ਲੋਕਾਂ ਦੇ ਜਿਹੜਾ ਲੈ ਕੇ ਜਾਣਾ ਹੁੰਦਾ ਹੈਗਾ, ਤੁਸੀਂ ਮੀਡੀਆ ਨੂੰ ਪ੍ਰਮੋਟ ਨਹੀਂ ਕਰ ਰਹੇ ਹੈਗੇ, ਮੀਡੀਆ ਦੀ ਸਪੋਰਟ ਨਹੀਂ ਕਰ ਰਹੇ ਹੈਗੇ। ਜਿਹੜੇ ਬੰਦੇ ਨੇ ਤੁਹਾਨੂੰ ਲੋਕਾਂ ਦੇ ਸਾਹਮਣੇ ਲੈ ਕੇ ਜਾਣਾ, ਤੁਸੀਂ ਉਹ ਲੋਕਾਂ ਦੀ ਬੇਕਦਰੀ ਕਰਦੇ ਹੋਗੇ। ਮੈਂ ਰਾਤ ਵੀਡੀਓ ਦੇਖੀ ਸੀ, ਮੈਂ ਹੁਣ ਕੰਮ ਤੇ ਜਾਂਦਾ ਸੀ, ਰਸਤੇ ਦੇ ਵਿੱਚ ਖੜ੍ਹ ਕੇ ਮੈਂ ਜਿਹੜਾ ਲਾਈਵ ਹੋ ਕੇ ਜਿਹੜੀ ਮੈਂ ਵੀਡੀਓ ਬਣਾਉਣ ਲੱਗਿਆ, ਮੈਂ ਹੁਣ ਜਾ ਕੇ ਵੀਡੀਓ ਅਪਲੋਡ ਕਰੂੰਗਾ। ਉਸੇ ਬੰਦੇ ਨੂੰ ਤੁਸੀਂ ਅੱਜ ਯਾਰ ਮੀਡੀਆ ਵਾਲੇ ਜਿਹੜੇ ਵੀਰ ਨੇ ਪਹਿਲੇ ਨੇ ਵੀਡੀਓ ਪਾਈ, ਉਸੇ ਬੰਦੇ ਦੀ ਤੁਸੀਂ ਯਾਰ ਕਿਵੇਂ ਹਨਾ ਲਾਂਭਾ ਕਰਦੇ ਹੋ, ਕਿਵੇਂ ਤੁਸੀਂ ਉਹ ਬੰਦੇ ਤੋਂ ਕਿਸ ਤਰ੍ਹਾਂ ਜਿਹੜੇ ਸਵਾਲ ਕਰ ਰਹੇ ਹੋਗੇ ਹਨਾ। ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਪਰ ਜਿਹੜੇ ਬੰਦਾ ਪ੍ਰਮੋਟ ਕਰਦਾ ਲੋਕਾਂ ਨੂੰ, ਉਹ ਬੰਦੇ ਦੀ ਕਦਰ ਕਰਿਆ ਕਰੋ, ਮੀਡੀਆ ਦੀ ਕਦਰ ਕਰਿਆ ਕਰੋ, ਯੂਟਿਊਬਰਾਂ, ਬਲੌਗਰਾਂ ਦੀ, ਕਿਉਂਕਿ ਉਹਨਾਂ ਨੇ ਤੁਹਾਨੂੰ ਅੱਗੇ ਜਿਹੜਾ ਲੈ ਕੇ ਜਾਣਾ ਹੁੰਦਾ ਹੈਗਾ। ਲੈ ਵਿਊ ਲੈਣ ਦੇ ਮਾਰੇ ਤੁਸੀਂ ਤੁਰੇ ਫਿਰਦੇ ਹੋ ਯਾਰ, ਕਿੱਡੀ ਲਾਹਨਤ ਦੀ ਗੱਲ ਆ ਯਾਰ, ਸ਼ਰਮ ਦੀ ਗੱਲ ਆ ਉਹ ਕੁੜੀ ਵਾਸਤੇ ਯਾਰ। ਤੇ ਬਾਕੀ ਜੇ ਮੇਰੇ ਵਿਚਾਰ ਚੰਗੇ ਲੱਗੇ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਾਂਦੇ ਜਾਂਦੇ ਆਪਣਾ ਪੇਜ ਆ ਜਿਹੜਾ MP Wazidke, ਉਹਨੂੰ ਫੋਲੋ ਕਰ ਲਿਓ ਤੇ ਆਪਣਾ YouTube channel subscriber ਜ਼ਰੂਰ ਕਰ ਲਿਓ ਤੇ ਵਿਚਾਰ ਆਪਦੇ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।